ਸਾਧ ਕੇ ਸੰਗ ਸਭ ਕੁਲ ਉਧਾਰੈ। ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧੂ ਕੈ ਸੰਗ ਸੋ ਧਨ ਪਾਵੈ। ਜਿਸ ਧਨ ਤੇ ਸਭ ਕੋ ਵਰਸਾਵੈ। ਸਾਧ ਸੰਗ ਧਰਮ ਰਾਏ ਕਰੇ ਸੇਵਾ। ਸਾਧ ਕੈ ਸੰਗ ਸੋਭਾ ਸੁਰ ਦੇਵਾ। ਸਾਧੂ ਕੈ ਸੰਗ ਪਾਪ ਪਲਾਇਨ। ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸਾਧ ਕੇ ਸੰਗ ਸਰਬ ਥਾਨ ਗੰਮ। ਨਾਨਕ ਸਾਧ ਕੇ ਸੰਗ ਸਫਲ ਜਨਮ। ਨਾਨਕ ਸਾਧ ਕੈ ਸੰਗ ਸਫਲ ਜਨਮ। ਸਾਧ ਕੇ ਸੰਗ ਸਭ ਕੁਲ ਉਧਾਰੈ। ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧੂ ਕੈ ਸੰਗ ਸੋ ਧਨ ਪਾਵੈ। ਜਿਸ ਧਨ ਤੇ ਸਭ ਕੋ ਵਰਸਾਵੈ। ਸਾਧ ਸੰਗ ਧਰਮ ਰਾਏ ਕਰੇ ਸੇਵਾ। ਸਾਧ ਕੇ ਸੰਗ ਸੋਭਾ ਸੁਰ ਦੇਵਾ। ਸਾਧੂ ਕੈ ਸੰਗ ਪਾਪ ਪਲਾਇਨ। ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸਾਧ ਕੇ ਸੰਗ ਸਰਬ ਥਾਨ ਗੰਮ। ਨਾਨਕ ਸਾਧ ਕੇ ਸੰਗ ਸਫਲ ਜਨਮ। ਨਾਨਕ ਸਾਧ ਕੇ ਸੰਗ ਸਫਲ ਜਨਮ। ਸਾਧ ਕੇ ਸੰਗ ਸਰਬ ਥਾਨ ਗੰਮ। ਨਾਨਕ ਸਾਧ ਕੇ ਸੰਗ ਸਫਲ ਜਨਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ। ਸਾਧ ਕੇ ਸੰਗ ਸਭ ਕੁਲ ਉਧਾਰੇ, ਸਾਧ ਸੰਗ ਸਾਜਨ ਮੀਤ ਕੁਟੁੰਬ ਨਿਸਤਾਰੇ। ਤੇ ਸਾਧ ਸੰਗਤ ਦੀ ਬਰਕਤ ਜੋ ਇਹੋ ਜਿਹੀ ਹੁੰਦੀ ਹੈ ਨਾ, ਆਪਣਾ ਤਾਂ ਪਾਰ ਉਧਾਰਾ ਹੁੰਦਾ ਹੀ ਹੈ, ਸਾਰੇ ਕੁਲ ਦਾ ਕਲਿਆਣ ਹੁੰਦਾ, ਸਾਰੇ ਕੁਲ ਦਾ ਉਧਾਰ ਹੁੰਦਾ। ਆਪਣੇ ਨਾਲ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ ਹਨ, ਉਹਨਾਂ ਦਾ ਵੀ ਨਾਲ ਨਿਸਤਾਰਾ ਹੁੰਦਾ, ਕਿਉਂਕਿ ਜਦੋਂ ਆਪਾਂ ਹਨੇਰੇ ਵਿੱਚ ਚੱਲ ਰਹੇ ਹੁੰਦੇ ਹਾਂ, ਜੇ ਰੌਸ਼ਨੀ ਇੱਕ ਕੋਲੇ ਹੈ ਨਾ, ਟਾਰਚ ਹੈ ਜਾਂ ਦੀਪਕ ਹੈ, ਤੇ ਚਾਨਣ ਤਾਂ ਸਭ ਨੂੰ ਮਿਲੇਗਾ ਨਾ, ਮਾਰਗਦਰਸ਼ਨ ਸਾਰਿਆਂ ਦਾ ਹੋ ਜਾਂਦਾ। ਸਾਧ ਕੇ ਸੰਗ ਸੋ ਧਨ ਪਾਵੇ, ਜਿਸ ਧਨ ਤੇ ਸਭ ਕੋ ਵਰਸਾਵੇ।
ਆਪਾਂ ਦੁਨੀਆ ਦਾ ਧਨ ਹੈ ਨਾ, ਜੇ ਬਾਹਲਾ ਵੰਡਾਂਗੇ ਮੁੱਕ ਜਾਊਗਾ, ਲੇਕਿਨ ਸਾਧ ਦੇ ਸੰਗ ਉਹ ਪ੍ਰਭੂ ਨਾਮ ਦਾ ਧਨ, ਉਹ ਗਿਆਨ ਦਾ ਧਨ ਪ੍ਰਾਪਤ ਹੁੰਦਾ ਜਿਹੜਾ ਆਪਾਂ ਸਾਰਿਆਂ ਨੂੰ ਵੰਡ ਸਕਦੇ ਹਾਂ। ਜਿਸ ਧਨ ਤੇ ਸਭ ਕੋ ਵਰਸਾਵੇ, ਸਾਰਿਆਂ ਦਾ ਕਲਿਆਣ ਹੋ ਸਕਦਾ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਸੁਰਦੇਵਾ। ਕਹਿੰਦੇ ਨੇ ਧਰਮਰਾਜ ਸਜ਼ਾ ਦਿੰਦਾ, ਲੇਕਿਨ ਜਦੋਂ ਆਤਮਾ ਹੀ ਪਰਮਾਤਮਾ ਨਾਲ ਇੱਕ ਹੋ ਗਈ ਤੇ ਫਿਰ ਤਾਂ ਧਰਮਰਾਜ ਵੀ ਸੇਵਾ ਲਈ ਖੜਾ ਹੋ ਜਾਂਦਾ, ਕਿਉਂਕਿ ਮੈਂ ਤੇ ਹਉਮੈ ਤੇ ਦ્વੈਤ ਤੇ ਰਹੀ ਨਹੀਂ ਨਾ। ਸਾਧ ਕੇ ਸੰਗ ਸੋਭਾ ਸੁਰਦੇਵਾ, ਇਹੋ ਜਿਹੀ ਸ਼ੋਭਾ ਹੋ ਜਾਂਦੀ ਜਿਹੋ ਜਿਹੀ ਦੇਵਤਿਆਂ ਦੀ ਹੁੰਦੀ ਹੈ। ਸਾਧ ਕੇ ਸੰਗ ਪਾਪ ਪਲਾਇਨ, ਪਾਪਾਂ ਦਾ ਤਾਂ ਬਿਲਕੁਲ ਨਾਸ਼ ਹੋ ਜਾਂਦਾ, ਕਿਉਂਕਿ ਪਾਪਾਂ ਦਾ ਸਾਰਾ ਸੰਬੰਧ ਦ્વੈਤ ਦੇ ਨਾਲ ਹੈ। ਸਾਧ ਸੰਗ ਅੰਮ੍ਰਿਤ ਗੁਣ ਗਾਇਨ, ਫਿਰ ਅੰਮ੍ਰਿਤ ਹੀ ਅੰਮ੍ਰਿਤ ਜੀਵਨ ਵਿੱਚ ਰਹਿ ਜਾਂਦਾ ਤੇ ਅੰਮ੍ਰਿਤ ਦੇ ਅੰਮ੍ਰਿਤ ਰੂਪੀ ਕੀਰਤਨ ਆਪਾਂ ਫਿਰ ਕਰਨ ਲੱਗ ਜਾਂਦੇ ਹਾਂ। ਸਾਧ ਕੇ ਸੰਗ ਸਰਬ ਥਾਨ ਗੰਮ, ਜਿਹੜੇ ਵੀ ਸਾਰੇ ਥਾਨ ਆਪਾਂ ਸੋਚਦੇ ਹਾਂ ਨਾ ਇਸ ਦੁਨੀਆ ਦੇ ਵਿੱਚ, ਕੋਈ ਵੀ ਅਗੰਮਾ ਥਾਂ ਨਹੀਂ, ਹਰ ਇੱਕ ਥਾਂ ਤੱਕ ਇਨਸਾਨ ਦੀ ਪਹੁੰਚ ਹੋ ਜਾਂਦੀ ਹੈ, ਕਿਉਂਕਿ ਆਤਮਾ ਹੀ ਪਰਮਾਤਮਾ ਨਾਲ ਲੀਨ ਹੋ ਗਈ ਤੇ ਪਰਮਾਤਮਾ ਤੋਂ ਬਾਹਰ ਕੁਝ ਵੀ ਨਹੀਂ ਹੈ। ਨਾਨਕ ਸਾਧ ਕੇ ਸੰਗ ਸਫਲ ਜਨਮ, ਇਹ ਜਿਹੜਾ ਜਨਮ ਹੈ ਨਾ ਬਿਰਥਾ ਨਹੀਂ ਜਾਂਦਾ, ਫਿਰ ਇਹ ਸਫਲ ਹੁੰਦਾ, ਯਾਨੀ ਕਿ ਇਹ ਤਾਂ ਮਕਸਦ ਹੱਲ ਹੋ ਜਾਂਦਾ। ਤੇ ਮਕਸਦ ਸਭ ਤੋਂ ਵੱਡਾ ਕੀ ਹੈ, ਸਭ ਤੋਂ ਵੱਡਾ ਫਲ ਕੀ ਹੈ? ਨਾਮ ਫਲ। ਸਭ ਤੋਂ ਵੱਡਾ ਫਲ ਇਹੀ ਹੈ ਕਿ ਇਸ ਮਨੁੱਖ ਜਨਮ ਵਿੱਚ ਆ ਕੇ ਸਾਰੀ ਦ્વੈਤ ਦੂਰ ਹੋ ਕੇ ਆਪਾਂ ਆਪਣੀ ਜਿਹੜੀ ਆਤਮਾ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਏ, ਤੇ ਫਿਰ ਫਿਰ ਹੀ ਆਪਾਂ ਇਸ ਜਨਮ ਨੂੰ ਸਫਲ ਕਹਿੰਦੇ ਨਾ। ਤੇ ਸਾਧ ਸਾਧ ਜਨਾਂ ਦੀ ਸੰਗਤ ਵਿੱਚ, ਸਾਧ ਸੰਗਤ ਦੇ ਵਿੱਚ, ਗੁਰੂ ਜਨਾਂ ਦੀ ਸੰਗਤ ਦੇ ਵਿੱਚ ਇਹ ਫਲ ਪ੍ਰਾਪਤ ਹੁੰਦਾ ਹੈ। ਸਾਧ ਕੇ ਸੰਗ ਸਫਲ ਜਨਮ, ਆਪਣਾ ਜਨਮ ਸਫਲਾ ਹੋ ਜਾਂਦਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਨੂੰ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।